ਲੈ ਚੜ ਗਿਆ ਸੂਰਜ ਦੂਜੇ ਪਾਸਿਓਂ, ਬੋਲ।
Punjabi ਦੇ ਵਿੱਚ ਮੋਸਟ ਅਵੇਟਡ ਫਿਲਮ ਜਾਂ ਬੜੇ ਲੰਬੇ ਸਮੇਂ ਤੋਂ ਇੱਕ ਫਿਲਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਸੁੱਚਾ ਸੂਰਮਾ ਦਾ। ਆਬਵੀਅਸਲੀ babbu maan ਸਾਹਿਬ ਕਰਕੇ ਉਹਨਾਂ ਦੀ ਜਿਹੜੀ ਫੈਨ ਫੋਲੋਇੰਗ ਆ ਉਹਦੇ ਕਰਕੇ ਬੜੇ ਲੋਕ ਉਸ ਫਿਲਮ ਦਾ ਇੰਤਜ਼ਾਰ ਕਰ ਰਹੇ ਸੀਗੇ। ਪਰ ਮੈਨੂੰ ਜ਼ਾਤੀ ਤੌਰ ਤੇ ਵੀ ਤਾਂ I think ਬਹੁਤ ਸਾਰੇ ਪੰਜਾਬੀਆਂ ਨੂੰ ਵੀ ਉਹਦਾ ਇੰਤਜ਼ਾਰ ਐਕਚੁਅਲੀ amitoj mann ਕਰਕੇ ਵੀ ਸੀ। ਮੈਨੂੰ ਲੱਗਦਾ ਪੰਜਾਬ ਦਾ ਸਭ ਤੋਂ ਬੈਸਟ ਜਿਹੜਾ ਸਾਡਾ ਡਾਇਰੈਕਟਰ ਤੇ ਜਿਹੜਾ ਅਦਾਕਾਰ ਆ ਉਹ amitoj mann ਸਾਹਿਬ ਆ। ਹਾਲਾਂਕਿ ਉਸ ਤਰੀਕੇ ਨਾਲ ਅਦਾਕਾਰ ਉਹ ਨਹੀਂ, ਉਹਨਾਂ ਨੇ ਜ਼ਿਆਦਾ filma ਦੇ ਵਿੱਚ ਕੰਮ ਕੀਤਾ, ਪਰ ਜੇਕਰ ਤੁਸੀਂ ਵੇਖੋ ਉਹਨਾਂ ਦਾ ਇੱਕ ਉਹਨਾਂ ਦੀ ਆਪਣੀ ਜਿਹੜੀ ਗੱਦਾਰ ਫਿਲਮ ਹੈ ਉਹਦੇ ਵਿੱਚ ਉਹਨਾਂ ਦਾ ਇੱਕ ਸੀਨ ਆ, ਉਹ ਇੰਨਾ ਜਿਹੜਾ ਖੂਬਸੂਰਤ ਉਹਨਾਂ ਦੀ ਅਦਾਕਾਰੀ ਆ ਉੱਥੇ ਖਾੜਕੂ ਸਿੰਘ ਦਾ ਰੋਲ ਕੀਤਾ ਉਹਨਾਂ ਨੇ ਜਦੋਂ ਹਰਭਜਨ ਮਾਨ ਸਾਹਿਬ ਨੂੰ ਮਿਲਣ ਜਾਂਦੇ ਉਹਨਾਂ ਦੇ ਜਿਹੜਾ ਖੂਹ ਦੇ ਉੱਤੇ, ਤੇ ਉੱਥੇ ਜਾ ਕੇ ਉਹ ਆਪਣੇ ਹਥਿਆਰ ਵਗੈਰਾ ਜਾਂ ਕੁਛ ਰੱਖਦੇ ਆ ਉੱਥੇ ਜਾ ਕੇ। ਬਹੁਤ ਚੰਗੇ ਜਿਹੜੇ ਅਦਾਕਾਰ ਨੇ। ਤੇ punjabi filma ਦੇ ਵਿੱਚ ਹਜੇ ਤੱਕ, ਹਿੰਦੀ 'ਚ ਤਾਂ ਹੁਣ ਇਹ ਸ਼ੁਰੂ ਹੋ ਗਿਆ ਜਿਹੜਾ ਡਾਇਰੈਕਟਰਸ ਨੂੰ ਜਿਹੜਾ ਕ੍ਰੈਡਿਟ ਮਿਲਣਾ, punjabi filma ਦੇ ਵਿੱਚ ਹਜੇ ਤੱਕ ਇਹ ਘੱਟ ਆ। ਤੇ amitoj mann ਇੱਕ ਐਸੀ ਸ਼ਖਸੀਅਤ ਆ ਪੰਜਾਬ ਦੀ ਜਿਹੜੇ ਕਿ ਸੋਲਾਂ ਕਲਾਂ ਸੰਪੂਰਨ ਵਾਲੀ ਗੱਲ ਆ ਉਹਨਾਂ ਦੀ, ਬੈਸਟ ਅਦਾਕਾਰ ਉਹ, ਬੈਸਟ ਡਾਇਰੈਕਟਰ, ਤੇ ਨਾਲ ਦੀ ਨਾਲ ਜਿਹੜਾ ਬੁੱਧੀਜੀਵੀ ਵਰਗ ਹੈ ਜਿਹੜਾ ਉਹਨੂੰ ਵੀ ਕਹਿ ਲਓ ਕਿ ਉਹ ਲੀਡ ਕਰਦੇ ਨੇ। ਤੇ ਜਿਹੜਾ ਇਹ ਜਿਹੜਾ ਸਾਡਾ ਆਰਟਿਸਟ ਵਰਗ ਆ ਇਹਦੇ ਵਿੱਚੋਂ ਇੱਕ ਮੋਹਰੀ ਉਹ ਆਵਾਜ਼ ਨੇ। ਅਤੇ ਇਸ ਸਮੇਂ ਵੀ ਜਦੋਂ ਹੁਣ ਅਸੀਂ ਗੱਲ ਕਰ ਰਹੇ ਹਾਂ, ਜਦੋਂ ਕਿ ਉਹਨਾਂ ਦੀ ਫਿਲਮ ਆਉਣੀ ਆ, ਕੋਈ ਵੀ ਐਕਟਰ ਹੋਵੇ ਡਾਇਰੈਕਟਰ ਹੋਵੇ, ਇੱਦਾਂ ਦੇ ਟਾਈਮ 'ਤੇ ਜਦੋਂ ਉਹਦੀ ਫਿਲਮ ਰਿਲੀਜ਼ ਹੋਣੀ ਹੋਵੇ ਉਹਦੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਉਹ ਕਿਸੇ ਵੀ ਕੰਟਰੋਵਰਸ਼ੀਅਲ ਮਸਲੇ ਦੇ ਵਿੱਚ ਨਾ ਆਵੇ। ਤੇ ਉਹ ਜਿਹੜਾ kale pani da morcha ਜਿਹੜਾ ਖੋਲ੍ਹਣ ਜਾ ਰਹੇ ਨੇ ਜਾਂ ਖੋਲ੍ਹਿਆ ਹੋਇਆ ਉਹਨਾਂ ਨੇ ਆਲਰੇਡੀ ਭਗਵੰਤ ਮਾਨ ਸਰਕਾਰ ਦੇ ਖਿਲਾਫ, ਤੇ ਇੱਕ ਦਿਨ ਉਹ ਕਹਿ ਵੀ ਰਹੇ ਸੀ, ਜੋ ਕਿ ਬਿਲਕੁਲ ਸੱਚ ਹੈ, ਫੈਕਚੁਅਲ ਗੱਲ ਹੈ ਇਹ, ਕਿ ਉਹਨਾਂ ਦੇ ਕਿਉਂਕਿ ਉਹਨਾਂ ਦੇ ਪਿਤਾ ਜੀ ਬਾਰੇ ਤਾਂ ਅਕਸਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਉਹਨਾਂ ਨੂੰ ਪਿਆਰ ਵੀ ਕਰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਨੇ, ਤੇ ਉਹ ਘਰ ਬਿਲਕੁਲ ਆਉਣੀ ਜਾਣੀ ਵਾਲੀ ਗੱਲ ਆ ਭਗਵੰਤ ਮਾਨ ਉਹਨਾਂ ਦੇ ਨਾਲ, ਉਹਨਾਂ ਦੇ ਜਿਹੜੇ ਕਿ ਮੁੱਖ ਮੰਤਰੀ ਨੇ ਪੰਜਾਬ ਦੇ ਇਸ ਸਮੇਂ, ਪਰ ਡੈਫੀਨੇਟਲੀ ਉਹ ਉਹਨਾਂ ਦੀ ਸਰਕਾਰ ਦੇ ਖਿਲਾਫ ਬੜਾ ਖੁੱਲ੍ਹ ਕੇ ਬੋਲਦੇ ਨੇ। ਤੇ ਇਹਦੇ ਨਾਲ ਨਾਲ ਜੇਕਰ ਉਹਨਾਂ ਦੀ ਆਪਾਂ ਗੱਲ ਕਰੀਏ ਅਮ- ਅਮ- Amitoj ਦੀ, ਮੈਂ ਤਾਂ ਕਿਉਂਕਿ ਡੈਫੀਨੇਟਲੀ babbu maan ਉਹਨਾਂ ਦੀ ਇਹ ਫਿਲਮ ਆ ਤੇ ਬੜੀ, ਜਿਵੇਂ ਮੈਂ ਕਿਹਾ ਕਿ ਬੜੇ ਲੰਬੇ ਸਮੇਂ ਤੋਂ ਇਸ ਦਾ ਇੰਤਜ਼ਾਰ ਸੀਗਾ। ਇਹ ਜਿਹੜਾ ਜੇਕਰ ਮੈਂ ਬਾਈ babbu maan ਉਹਨਾਂ ਦੇ ਸ਼ਬਦਾਂ ਦੇ ਵਿੱਚ ਕਹਾਂ ਤੇ ਉਹਨਾਂ ਨੇ ਕਿਹਾ ਕਿ ਡਾਇਰੈਕਟਰ ਦਾ ਤੇ ਪ੍ਰੋਡਿਊਸਰ ਦਾ ਕੋਈ ਕੁੱਤਾ ਫਸ ਗਿਆ ਸੀ, ਤਾਂ ਕਰਕੇ ਜਿਹੜੀ ਹਜੇ ਤੱਕ ਇਹਨੂੰ ਲੰਬਾ ਸਮਾਂ ਲੱਗ ਗਿਆ। ਪਰ ਹੁਣ ਜਿਹੜਾ ਇਹਦਾ ਟ੍ਰੇਲਰ ਰਿਲੀਜ਼ ਹੋਇਆ ਤੇ ਕਿਆ ਹੀ ਬਾਤਾਂ ਟ੍ਰੇਲਰ ਦੀਆਂ, ਸੋ ਉਹਦੇ 'ਤੇ ਆਪਾਂ ਆਉਂਦੇ ਹਾਂ। ਪਰ ਜੇਕਰ Amitoj ਬਾਈ ਦੀ ਗੱਲ ਕਰੀਏ ਤਾਂ ਇਹ ਜਿਹੜਾ ਇਹਨਾਂ ਨੂੰ ਇੱਕੋ ਇੱਕ ਜਿਹੜੇ ਅਦਾਕਾਰ ਆ ਜਿਨ੍ਹਾਂ ਨੂੰ ਦਲੀਪ ਕੁਮਾਰ ਸਾਹਿਬ ਨੇ ਆਪਣੀ ਫਿਲਮ ਦੇ ਵਿੱਚ ਲੀਡ ਐਕਟਰ ਦੇ ਤੌਰ 'ਤੇ ਚੁਣਿਆ ਸੀ ਤੇ ਆਡੀਸ਼ਨ ਲੈ ਕੇ, ਮਾਨ ਮਰਾਣਾ ਵਾਲੇ ਜਿਹੜੇ ਡੈਫੀਨੇਟਲੀ ਸਾਰੇ ਤੁਸੀਂ ਜਾਣਦੇ ਹੋ ਉਹਨਾਂ ਦਾ ਨਾਮ, ਉਹਨਾਂ ਦੇ ਜਿਹੜੇ ਆ ਬੇਟੇ ਨੇ ਇਹ, ਤੇ ਇਹਨਾਂ ਨੂੰ ਚੁਣਿਆ ਸੀਗਾ। ਇਹਨਾਂ ਦੀ ਪਹਿਲਾਂ ਨਸੀਬੋ ਫਿਲਮ ਸੀਗੀ ਪੰਜਾਬ punjabi ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਦਲੀਪ ਕੁਮਾਰ ਉਹਨਾਂ ਨੇ ਕਾਲਿੰਗਾ ਦੇ ਲਈ ਚੁਣਿਆ ਸੀ। ਓਬਵੀਅਸਲੀ ਉਹ ਫਿਲਮ ਜਿਹੜੀ ਆ ਪੂਰੀ ਹੋ ਕੇ ਜਾਂ ਕੁਝ ਕੁ ਉਹਦਾ ਸੀਨ ਰਹਿ ਗਿਆ ਸੀ ਜਿਹੜੀ ਕਿ ਕਦੇ ਵੀ ਰਿਲੀਜ਼ ਨਹੀਂ ਹੋ ਸਕੀ। ਉਹ ਵੀ ਉਹੀ ਪ੍ਰੋਡਿਊਸਰ ਡਾਇਰੈਕਟਰ ਦਾ ਕੁੱਤਾ ਫਸਣ ਵਾਲੀ ਗੱਲ ਸੀ ਕਿ ਦਲੀਪ ਕੁਮਾਰ ਉਹਨਾਂ ਨੇ ਉਹ ਕਦੇ ਵੀ ਰਿਲੀਜ਼ ਨਹੀਂ ਹੋਈ ਉਹ ਫਿਲਮ, ਪਰ ਦੱਸਦੇ ਆ ਕਿ ਬਹੁਤ ਜਿਹੜੀ ਆ ਚਰਚਿਤ ਫਿਲਮ ਸੀ ਉਸ ਸਮੇਂ ਦੀ। ਤੇ Amitoj ਹੁਣੀ ਅਕਸਰ ਇਹ ਕਹਿੰਦੇ ਹੁੰਦੇ ਨੇ ਕਿ ਉਸ ਸਮੇਂ ਡਰ ਜਾਂ ਇੱਦਾਂ ਦੀਆਂ ਜਿਹੜੀਆਂ filma ਵੱਡੀਆਂ ਸੀਗੀਆਂ ਜਿਹੜੀਆਂ ਸ਼ਾਹਰੁਖ ਖਾਨ ਨੇ ਬਾਅਦ ਵਿੱਚ ਕੀਤੀਆਂ, ਉਹ ਇਹਨਾਂ ਨੂੰ ਜਿਹੜੀ ਜੇ ਦਿਲ ਲੱਗੀ ਇਸ ਤਰੀਕੇ ਦੀ ਇਹਨਾਂ ਨੂੰ ਆਫਰ ਹੋਈਆਂ ਸੀ, ਪਰ ਇਹਨਾਂ ਨੂੰ ਲੱਗਾ ਕਿ ਉਹੀ ਜਿਹੜਾ punjabi ਸੁਭਾਅ ਵੀ ਕੋਈ ਨਹੀਂ, ਇੱਕ ਵਾਰ ਇੱਕ ਕਰ ਲਈਏ ਪੂਰੀ ਤਾਂ ਫਿਰ ਕੋਈ ਨਹੀਂ, ਗਾਹਾਂ filma ਹੀ ਕਰਨੀਆਂ। ਪਰ ਚਲੋ ਉਹ ਤੁਹਾਡੀ ਹੁੰਦਾ ਡੈਫੀਨੇਟਲੀ ਕਿੱਦਾਂ ਤੁਹਾਡਾ ਕੈਰੀਅਰ ਕਈ ਵਾਰ ਹੋਣਾ। ਪਰ ਹਵਾਏਂ ਬਣਾਈ ਬਾਅਦ ਵਿੱਚ ਇਹਨਾਂ ਨੇ, ਹਵਾਏਂ ਤਾਂ ਬਹੁਤ ਲੋਕੀ ਉਹਦਾ ਜ਼ਿਕਰ ਵੀ ਕਰਦੇ ਨੇ babbu maan ਕਰਕੇ ਵੀ ਜਾਂ ਵੈਸੇ ਇੱਕ ਫਿਲਮ ਦੀ ਸਟੋਰੀ ਲਾਈਨ ਕਰਕੇ ਵੀ, ਪਰ ਉਸ ਤੋਂ ਬਾਅਦ ਜਿਹੜਾ ਘੱਟ ਜ਼ਿਕਰ ਹੁੰਦਾ ਜਿਹਦਾ ਕਾਫਲਾ ਫਿਲਮ ਦਾ, ਬਹੁਤ ਖੂਬਸੂਰਤ ਫਿਲਮ ਹੈ, ਉਹ ਵੀ ਇਲੀਗਲ ਇਮੀਗ੍ਰੇਸ਼ਨ ਦੇ ਉੱਤੇ ਜਾਂ ਜਿਹੜੀ ਇਹ ਡੋਂਕੀ ਵਗੈਰਾ ਜਿਹੜੀਆਂ ਹੁਣ filma ਬਣਦੀਆਂ, ਇਹ ਤੋਂ ਵੀਹ ਸਾਲ ਪਹਿਲਾਂ ਉਹਨਾਂ ਨੇ ਇਹ ਫਿਲਮ ਬਣਾਈ ਸੀਗੀ। ਬਹੁਤ ਵਧੀਆ ਤਰੀਕੇ ਨਾਲ ਉਹਦੇ ਵਿੱਚ ਵੀ ਉਹਨਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ punjabi lok ਜਿਹੜੇ ਪ੍ਰਵਾਸ ਕਰਦੇ ਨੇ ਅਤੇ ਜਿਹੜੇ ਐਕਚੁਅਲੀ ਡੋਂਕੀ ਕੀ ਹੁੰਦੀ ਆ ਉਹਦੇ ਵਿੱਚ ਦਿਖਾਇਆ ਗਿਆ। ਮਾਲਟਾ ਕਾਂਡ ਤੁਹਾਨੂੰ ਬਹੁਤ ਸਾਰਿਆਂ ਨੂੰ ਜਿਹਨੂੰ ਇਹਦੀ ਜਾਣਕਾਰੀ ਹੋਵੇ ਉਹਨੂੰ ਪਤਾ ਹੋਣਾ, ਮਾਲਟਾ ਕਾਂਡ ਉਸ ਫਿਲਮ ਦੇ ਵਿੱਚ ਕਾਫਲਾ ਦੇ ਵਿੱਚ ਦਿਖਾਇਆ ਗਿਆ ਸੀ। ਸੋ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ punjabi ਦੇ ਵਿੱਚ ਇਹ ਪੈਰ ਧਰਾਵਾਂ ਕਰਦੇ ਨੇ punjabi ਦੀਆਂ filma ਡਾਇਰੈਕਟ ਕਰਨ ਦੇ ਵਿੱਚ ਤੇ ਹਾਣੀ, ਅਤੇ ਇਹਨਾਂ ਦੀ ਫਿਲਮ ਤੋਂ ਬਾਅਦ ਹੀ ਐਕਚੁਅਲੀ ਜਿਹੜੀ I think ਅੰਗਰੇਜ਼ ਇਹਨਾਂ ਤੋਂ ਸ਼ਾਇਦ ਥੋੜ੍ਹਾ ਬੋਲਾ ਅੱਗੇ ਪਿੱਛੇ ਹੋਊਗਾ, ਪਰ ਸ਼ਾਇਦ ਹਾਣੀ ਮੇਰੇ ਖਿਆਲ ਨਾਲ ਪਹਿਲਾਂ ਆਈ ਸੀ। ਅਤੇ ਇਸ ਤੋਂ ਬਾਅਦ ਫਿਰ ਉਹ ਸਾਰਾ ਦੌਰ ਦੌਰਾ ਸ਼ੁਰੂ ਹੋਇਆ ਜਿਹੜਾ ਪੁਰਾਣੀਆਂ ਪੁਰਾਣੇ ਘਰ ਦਿਖਾਲਣ ਦਾ, ਪੁਰਾਣੇ ਪੁਰਾਣੇ ਸਮੇਂ ਦੇ ਵਿੱਚ ਜਾ ਕੇ filma ਸ਼ੂਟ ਕਰਨ ਦਾ। ਅਤੇ ਸਭ ਤੋਂ ਇਹਨਾਂ ਦੀ ਉਹ ਉਹਨਾਂ ਸਮਿਆਂ ਦੇ ਵਿੱਚ ਤੁਹਾਨੂੰ ਪਤਾ ਕਿ ਚੁਰਾਸੀ ਨੂੰ ਲੈ ਕੇ ਖਾੜਕੂਵਾਦ ਨੂੰ ਲੈ ਕੇ ਬਹੁਤ ਸਾਰੀਆਂ filma ਆਈਆਂ ਅਤੇ ਗੱਦਾਰ ਜਿਹੜੀ ਸੀ one of the best film ਆ। ਜੇਕਰ ਤੁਸੀਂ ਜਿਹੜਾ ਇਹ ਚੁਰਾਸੀ ਤੋਂ ਬਾਅਦ ਦਾ ਜਿਹੜਾ ਸੰਘਰਸ਼ ਦਾ ਦੌਰ ਆ, ਖਾੜਕੂ ਸੰਘਰਸ਼ ਦਾ ਦੌਰ ਆ ਜਿਹੜਾ, ਉਹਦੇ ਬਾਬਤ ਗੱਦਾਰ ਬਹੁਤ ਖੂਬਸੂਰਤੀ ਨਾਲ ਸਾਰੇ ਪੱਖ ਉਹਦੇ ਬਿਆਨ ਕਰਦੀ ਆ। ਮੋਟਰ ਮਿੱਤਰਾਂ ਦੀ ਵੀ ਇਹਨਾਂ ਦੀ ਇੱਕ ਜਿਹੜੀ ਕਾਮੇਡੀ ਫਿਲਮ ਸੀ, ਬਹੁਤ ਵਧੀਆ ਤਰੀਕੇ ਨਾਲ ਉਹਦੇ ਵਿੱਚ ਵੀ ਇਹਨਾਂ ਨੇ ਇਹ ਸਾਰਾ ਆਹ ਜਿਹੜਾ ਸੌਦਾ ਸਾਧ ਵਾਲਾ ਸੀ ਉਹਨੂੰ ਦਿਖਾ ਲਿਆ ਗਿਆ ਅਤੇ ਵਧੀਆ ਤਰੀਕੇ ਨਾਲ ਕਾਮੇਡੀ ਵੀ ਬਹੁਤ ਸੋਹਣੀ ਸੀ ਉਹ। ਗੁਰਪ੍ਰੀਤ ਘੁੱਗੀ ਉਹਨਾਂ ਨੇ ਮੇਨ ਲੀਡ ਰੋਲ ਸੀ ਉਹਦੇ ਵਿੱਚ। ਪਰ ਉਹ ਵੀ ਇਹਨਾਂ ਦੀ ਜਿਹੜੀ ਮੋਟਰ ਮਿੱਤਰਾਂ ਦੀ ਵੀ ਸੀ, ਉਹ ਵੀ ਜੇਕਰ ਮੈਂ ਗਲਤ ਨਹੀਂ ਤਾਂ I think ਉਦੋਂ ਨੋਟਬੰਦੀ ਵਾਲਾ ਸਾਰਾ ਜਿਹੜਾ ਮਸਲਾ ਹੋਇਆ ਸੀ ਤਾਂ ਉਹਦੇ ਵਿੱਚ ਇਹਨਾਂ ਦੀ ਫਿਲਮ ਆ ਗਈ ਸੀ। ਸੋ ਹੁਣ ਵੀ ਆਹ ਕੋਵਿਡ ਵੀ ਆ ਗਿਆ ਵਿੱਚੇ ਅਤੇ ਵਿੱਚੇ ਹੀ ਇਹਨਾਂ ਦਾ ਆਪਣਾ ਕੁਛ ਹੋ ਗਿਆ ਅਤੇ ਇਹ ਲੰਬੇ ਸਮੇਂ ਤੋਂ ਜਿਹੜੀ ਅਟਕੀ ਹੋਈ ਫਿਲਮ ਸੀਗੀ ਸੁੱਚਾ ਸੂਰਮਾ, ਜਿਹਦਾ ਟ੍ਰੇਲਰ ਰਿਲੀਜ਼ ਹੋਇਆ ਆ ਦੋ ਚਾਰ ਦਿਨ ਪਹਿਲਾਂ। ਅਤੇ ਬਹੁਤ ਸਾਰੇ ਬਾਈ babbu maan ਦੇ ਓਬਵੀਅਸਲੀ ਫੈਨਸ ਆ ਜਿਹੜਾ ਉਹਨਾਂ ਦੇ ਕਲਾਕਾਰ ਕਲਾਕਾਰੀ ਨੂੰ, ਉਹਨਾਂ ਦੀ ਅਦਾਕਾਰੀ ਨੂੰ ਪਸੰਦ ਕਰਦੇ ਨੇ, ਪਰ ਉਹਨਾਂ ਦੀ ਡੈਫੀਨੇਟਲੀ ਬਹੁਤ ਚੰਗੇ ਉਹਨਾਂ ਨੇ ਕਲਾਕਾਰੀ ਦੇ ਵਿੱਚ ਤਾਂ ਜਾਂ ਸ਼ਾਇਰੀ ਦੇ ਵਿੱਚ ਤਾਂ I think ਉਹਨਾਂ ਦਾ ਕੋਈ ਹੈ ਹੀ ਨਹੀਂ ਸਾਨੀ, ਪਰ ਫਿਲਮ ਦੇ ਵਿੱਚ ਵੀ ਹਵਾਏਂ ਦੇ ਵਿੱਚ ਅਤੇ ਹਸ਼ਰ ਦੇ ਵਿੱਚ ਡੈਫੀਨੇਟਲੀ ਉਹਨਾਂ ਦੇ ਜਿਹੜੇ ਰੋਲ ਆ ਬਹੁਤ ਹੀ ਚੰਗੇ ਨੇ। ਪਰ I think ਜਿਹੜਾ ਸੁੱਚਾ ਸੂਰਮਾ ਟ੍ਰੇਲਰ ਦਾ ਦੋ ਸੀਨ ਜਿਹੜੇ ਦੋ ਰੋਲ ਜਿਹੜਾ ਇੱਕ ਜਾਂ ਦੋ ਡਾਇਲੋਗ ਜਿਹੜੇ ਆਪਾਂ ਦੇਖਦੇ ਹਾਂ ਉਹ ਇੱਕ ਪਾਸੇ ਨੇ ਅਤੇ babbu maan ਦਾ ਸਾਰਾ ਜਿਹੜਾ ਕੈਰੀਅਰ ਆ ਉਹ ਇੱਕ ਪਾਸੇ ਆ। ਸ਼ਾਇਦ ਇਹੀ ਇੱਕ ਡਾਇਰੈਕਟਰ ਦੀ ਜਿਹੜੀ ਨਿਰਦੇਸ਼ਕ ਦੀ ਜਿਹੜੀ ਇਹੀ ਖੂਬੀ ਹੁੰਦੀ ਆ ਕਿ ਕਿਸੇ ਕਲਾਕਾਰ ਤੋਂ ਕਿੱਦਾਂ ਕੰਮ ਕਰਾਉਣਾ। ਹਰਭਜਨ ਮਾਨ ਦੇ ਸਾਰੇ ਰੋਲ ਇੱਕ ਪਾਸੇ ਨੇ, ਗੱਦਾਰ ਦੇ ਵਿੱਚ ਅਤੇ ਹਾਣੀ ਦੇ ਵਿੱਚ ਉਹਦਾ ਰੋਲ ਕੀਤਾ ਹੋਇਆ ਇੱਕ ਪਾਸੇ। ਇਸੇ ਤਰੀਕੇ ਨਾਲ ਸਰਬਜੀਤ ਚੀਮਾ, ਤੁਸੀਂ ਹਾਣੀ ਫਿਲਮ ਦੇ ਵਿੱਚ ਜੇਕਰ ਦੇਖੋਗੇ ਤਾਂ ਕੋਈ ਕਹਿ ਨਹੀਂ ਸਕਦਾ ਕਿ ਸਰਬਜੀਤ ਚੀਮਾ, ਇੰਨਾ ਖੂਬਸੂਰਤ ਅਦਾਕਾਰੀ ਉਹਦੇ ਵਿੱਚ Amitoj ਹੋਣਾ ਨੇ ਉਹਨਾਂ ਤੋਂ ਕਰਵਾਈ ਆ। ਅਤੇ ਸੁੱਚਾ ਸੂਰਮਾ ਦੇ ਵਿੱਚ ਵੀ ਚਾਹੇ ਉਹ ਬਾਈ ਜਿਹਨੇ ਵਿਲਨ ਦਾ ਰੋਲ ਕੀਤਾ ਘੁੱਕਰ ਵਾਲਾ, ਚਾਹੇ ਸੁੱਚਾ ਸੂਰਮਾ ਦਾ ਟ੍ਰੇਲਰ ਦੇ ਵਿੱਚ ਹੀ ਤੁਹਾਨੂੰ ਦੇਖ ਕੇ ਜਿਹੜੇ ਆ ਲੂਈ ਤੁਹਾਡੀ ਖੜ੍ਹਦੀ ਆ। ਸਰਬਜੀਤ ਚੀਮਾ ਹੋਣੀ ਡੈਫੀਨੇਟਲੀ ਉਹਨਾਂ ਨੇ ਤਾਂ ਉਹ ਜਗੀਰੇ ਦਾ ਰੋਲ ਹਾਣੀ ਦੇ ਵਿੱਚ ਬਹੁਤ ਸੋਹਣਾ ਕੀਤਾ ਸੀ, ਉੱਦਾਂ ਦਾ ਹੀ ਉਹਨਾਂ ਦਾ ਰੋਲ ਜਿਹੜਾ ਸੁੱਚਾ ਸੂਰਮਾ ਦੇ ਵਿੱਚ ਵੀ ਆ। ਸੋ ਬਹੁਤ ਹੀ ਬਾਕਮਾਲ ਫਿਲਮ ਹੋਣ ਜਾ ਰਹੀ ਆ। ਪਰ ਇਹ ਜਿਹੜਾ ਡੈਫੀਨੇਟਲੀ ਜਿੱਥੇ babbu maan ਉਹਨਾਂ ਦੀ ਫਿਲਮ ਹੈ, ਉੱਥੇ ਡੈਫੀਨੇਟਲੀ ਇਹ ਇੱਕ ਜਿਹੜੀ ਡਾਇਰੈਕਟਰ ਦੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਕਾਮਯਾਬੀ ਹੋਣੀ ਆ ਅਤੇ ਲੱਗਦਾ ਇੱਦਾਂ ਕਿ ਇਹ ਬਹੁਤ ਜਿਹੜੀ ਆ ਸਫਲਤਾ ਵੱਲ ਨੂੰ ਵਧੇਗੀ ਅਤੇ ਇਹਦਾ ਟ੍ਰੇਲਰ ਵੀ ਬਹੁਤ ਵੱਡੇ ਪੱਧਰ 'ਤੇ ਦੇਖਿਆ ਜਾ ਰਿਹਾ ਅਤੇ ਲੱਗਦਾ ਵੀ ਆ ਕਿ ਫਿਲਮ ਦੇ ਵਿੱਚ ਉਹ ਤੁਹਾਨੂੰ ਸਟੋਰੀ ਲਾਈਨ ਤਾਂ ਓਬਵੀਅਸਲੀ ਇਹ ਪਹਿਲਾਂ ਆ ਚੁੱਕੀ ਆ ਮੋਸਟਲੀ, ਬਲਬੀਰੋ ਭਾਬੀ ਜੇਕਰ ਤੁਸੀਂ ਸੁਣੀ ਹੋਣੀ ਫਿਲਮ, ਵਰਿੰਦਰ ਹੋਣਾ ਦੀ ਫਿਲਮ ਸੀਗੀ ਅਤੇ ਸਟੋਰੀ ਤਾਂ ਸਾਰੀ ਉਹੀ ਆ, ਬਲਬੀਰੋ ਭਾਬੀ, ਸੁੱਚਾ ਸੂਰਮਾ, ਘੁੱਕਰ, ਨਰੈਣਾ ਉੱਤੇ, ਪਰ ਇਹਨੂੰ ਡਿਫਰੈਂਟ ਤਰੀਕੇ ਨਾਲ ਓਬਵੀਅਸਲੀ ਇਹਨੂੰ ਬਣਾਇਆ ਗਿਆ। ਅਤੇ ਜਿਹੜਾ ਵੈਸੇ ਤਾਂ ਜੂਨਾ ਬੌਂਡ ਨੂੰ ਵੀ ਦੁਬਾਰਾ ਰੀਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਪਰ I think ਉਹ ਕਈ ਵਾਰ ਕਹਿੰਦੇ ਹੁੰਦੇ ਵੀ ਪਹਿਲਾਂ ਇੱਕ ਦੋ ਸੀਨ ਤੋਂ ਹੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਹਾਣੀ ਕਿੱਧਰ ਨੂੰ ਜਾ ਰਹੀ ਹੈ, ਅਤੇ ਟ੍ਰੇਲਰ ਤੋਂ ਹੀ ਐਕਚੁਅਲੀ ਤੁਹਾਨੂੰ ਨਜ਼ਰ ਆ ਰਿਹਾ ਕਿ ਬਹੁਤ ਖੂਬਸੂਰਤ ਫਿਲਮ ਹੋਣ ਵਾਲੀ ਹੈ। ਅਤੇ ਅਕਸਰ ਜਿਹੜਾ ਇਹ ਗੱਲ ਵੀ Amitoj ਹੁਣੀ ਕਹਿੰਦੇ ਹੁੰਦੇ ਆ, ਉਹਨਾਂ ਨੇ ਬੜੀ ਖੂਬਸੂਰਤ ਉਦਾਹਰਨ ਇੱਕ ਵਾਰ ਦਿੱਤੀ ਸੀ ਕਿ ਤੁਹਾਨੂੰ ਪੂਰੀ ਦੁਨੀਆ ਨੂੰ ਅਮਰੀਕਾ ਦੇ ਸ਼ਹਿਰ ਦਾ ਵੀ ਅਮਰੀਕਾ ਦਾ ਕਿਹੜਾ ਸ਼ਹਿਰ ਕਿੱਥੇ ਆ ਅਤੇ ਉਹਦੇ ਬਾਬਤ ਉਹਦਾ ਕਲਚਰ ਕੀ ਆ, ਸਾਰੀ ਦੁਨੀਆ ਨੂੰ ਪਤਾ। ਮਹਾਰਾਸ਼ਟਰ ਦੇ ਵਿੱਚ ਮੁੰਬਈ ਆ, ਥਾਣੇ ਆ, ਜਾਂ ਮੁੰਬਈ ਦੇ ਵਿੱਚ ਧਾਰਾਵੀ ਆ, ਇੱਦਾਂ ਦੇ ਜਿਹੜੇ ਇਲਾਕੇ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਇੰਡੀਆ ਦੇ ਵਿੱਚ ਖਾਸ ਕਰਕੇ। ਕਿਉਂ? ਕਿਉਂਕਿ filma ਕਰਕੇ, ਹਾਲੀਵੁੱਡ ਦੇ ਕਰਕੇ ਵੀ ਅਤੇ ਬਾਲੀਵੁੱਡ ਦੇ ਕਰਕੇ ਵੀ। ਮੋਸਟਲੀ ਜਿਹੜੀਆਂ filma ਆ ਉਹ ਤੁਹਾਡੇ ਕਲਚਰ ਨੂੰ ਗਾਂਹ ਤੋਂ ਗਾਂਹ ਅੱਗੇ ਲੈ ਕੇ ਜਾਂਦੀਆਂ, ਤੁਹਾਡੀ ਲੈਂਗੁਏਜ ਨੂੰ ਵੀ, ਤੁਹਾਡੀ ਬੋਲੀ ਨੂੰ ਵੀ, ਤੁਹਾਡੇ ਕਲਚਰ ਨੂੰ ਵੀ। ਸੋ ਡੈਫੀਨੇਟਲੀ ਇਹ ਇੱਕ ਜਿਹੜੀ ਉਮੀਦ ਕਰਦੇ ਹਾਂ ਕਿ ਚੰਗੇ ਪਾਸੇ ਨੂੰ ਜਿਹੜੀ ਜਿਹੜੀ punjabi ਸਿਨੇਮੇ ਨੂੰ ਲੈ ਕੇ ਜਾਵੇਗੀ। ਅਤੇ ਜਿਵੇਂ ਮੈਂ ਕਿਹਾ ਕਿ ਹਜੇ ਕਿਉਂਕਿ ਸਾਡੇ ਸਿਨੇਮੇ ਦੇ ਵਿੱਚ ਅਕਸਰ ਹੀ ਅਸੀਂ ਇਹ ਤਾਂ ਵੈਸੇ ਹਿੰਦੀ ਦੇ ਵਿੱਚ ਹੁਣ ਹੋਣਾ ਸ਼ੁਰੂ ਹੋ ਜ਼ਰੂਰ ਗਿਆ, ਪਰ ਹਜੇ ਵੀ ਜਿਹੜਾ ਇਹ ਕਿਹਾ ਜਾਂਦਾ ਕਿ ਜੀ ਸ਼ਾਹਰੁਖ ਦੀ ਫਿਲਮ ਆ, ਸਲਮਾਨ ਦੀ ਫਿਲਮ ਆ, ਇਹ ਇੱਕ ਦੋ ਨੂੰ ਛੱਡ ਕੇ ਵੈਸੇ filma ਹੁੰਦੀਆਂ ਉਹ ਤਾਂ ਜ਼ਿਆਦਾ ਜਿਹੜਾ ਡਾਇਰੈਕਟਰਸ ਦੇ ਨਾਲ ਹੁਣ ਲੋਕੀ ਮੁਖਾਤਬ ਕਰਨ ਲੱਗ ਪਏ ਵੀ ਇਹ ਜਿਹੜੇ ਅਨੁਰਾਗ ਕਸ਼ਯਪ ਦੀ ਆ, ਅਨੁਭਵ ਸਿਨਹਾ ਦੀ ਆ, ਜਾਂ ਜਿਹੜੇ ਹੋਰ ਜਿੰਨੇ ਵੀ ਵਧੀਆ ਡਾਇਰੈਕਟਰਸ ਨੇ, ਸਿਧਾਰਥ ਆਨੰਦ ਆ ਜਿਹੜਾ ਕਮਰਸ਼ੀਅਲ ਤੌਰ 'ਤੇ ਵਧੀਆ ਕੰਮ ਕਰਦਾ, ਜਾਂ ਹੋਰ ਵਿਕਟਰ ਜਿਹਨੇ ਕਈ filma ਜਿਹੜੀਆਂ ਹਿੰਦੀ ਦੇ ਵਿੱਚ ਤਾਂ ਖੈਰ ਚਲੋ ਬਹੁਤ ਸਾਰੇ ਵੱਡੇ ਡਾਇਰੈਕਟਰਸ ਨੇ, ਇਮਤਿਆਜ਼ ਅਲੀ ਚਮਕੀਲਾ ਹੁਣੇ ਉਹਨਾਂ ਨੇ ਬਣਾਈ ਆ, ਉਹ ਵੀ ਇੱਕ ਡਾਇਰੈਕਟਰ ਦਾ ਕੰਮ ਉਹਦੇ ਵਿੱਚ ਦੀ ਦਿਸਦਾ। ਇਸੇ ਤਰੀਕੇ ਨਾਲ punjabi ਦੇ ਵਿੱਚ ਕਿਉਂਕਿ ਬਹੁਤ ਘੱਟ ਨੇ, I think ਸ਼ਾਇਦ Amitoj ਹੋਣਾ ਨੇ ਕਿ ਬਹੁਤ ਚੰਗੇ ਅਦਾਕਾਰ ਨੇ, ਮੇਰੇ ਹਿਸਾਬ ਨਾਲ ਤਾਂ punjabi ਦੇ ਸਭ ਤੋਂ ਬੈਸਟ ਐਕਟਰ ਨੇ ਉਹ। ਪਰ ਸ਼ਾਇਦ ਉਹਨਾਂ ਨੇ ਆਪਣਾ ਅਦਾਕਾਰ ਵਾਲਾ ਕੈਰੀਅਰ ਛੱਡ ਕੇ ਇੱਧਰਲੇ ਪਾਸੇ ਨੂੰ ਸ਼ਾਇਦ ਤਾਂ ਹੀ ਜਿਹੜਾ ਉਹਨਾਂ ਨੇ ਸੋਚਿਆ ਕਿ ਡਾਇਰੈਕਟਰਸ ਦੀ ਸ਼ਾਇਦ ਜ਼ਿਆਦਾ ਕਮੀ ਆ। ਅਤੇ ਆਮ ਸ਼ੋਰ ਇਹਦੇ ਵਿੱਚ ਜੇ ਮੈਂ ਕਿਹਾ ਕਿ ਜੇਕਰ ਇੱਕ ਪਾਸੇ ਮਾਨ ਸਾਹਿਬ ਦਾ, babbu maan ਸਾਹਿਬ ਦਾ ਪੂਰਾ ਕੈਰੀਅਰ, ਇੱਕ ਪਾਸੇ ਉਹਨਾਂ ਦੇ ਟ੍ਰੇਲਰ ਦੇ ਵਿੱਚ ਦੋ ਕੁ ਡਾਇਲੋਗ ਆ, ਇਹ ਤੋਂ ਪਤਾ ਲੱਗਦਾ ਕਿ ਡਾਇਰੈਕਟਰ ਕਿੰਨੇ ਵਧੀਆ ਤਰੀਕੇ ਨਾਲ ਕਿਸੇ ਤੋਂ ਵੀ ਕੋਈ ਵੀ ਕੰਮ ਜਿਹੜਾ ਕਰਵਾ ਸਕਦਾ। ਅੱਜ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਵੈਸੇ ਬੱਬੂ ਉਹਨਾਂ ਦੀ ਦੇਖ ਰਿਹਾ ਸੀਗਾ ਇਹ ਫਿਲਮ ਨੂੰ ਲੈ ਕੇ ਹੀ, ਉਹਦੇ ਵਿੱਚ ਉਹ ਖੁਦ ਦੱਸਦੇ ਵੀ ਨੇ ਵੀ ਕਿਉਂਕਿ ਉਹਨਾਂ ਨੇ ਕਿਹਾ ਕਿ Amitoj ਕਿਉਂਕਿ ਖੁਦ ਐਕਟਰ ਵੀ ਆ ਅਤੇ ਉਹ ਸਾਨੂੰ ਬੋਲ ਕੇ ਉਸ ਤਰੀਕੇ ਨਾਲ ਸਮਝਾਉਂਦਾ ਸੀ ਅਤੇ ਸਾਨੂੰ ਜਿਹੜਾ ਉਹ ਸੀਨ ਕਰਨੇ ਬੜੇ ਈਜ਼ੀ ਲੱਗਦੇ ਸੀ। ਸੋ ਖੈਰ ਲਗਾਤਾਰ ਕਿਉਂਕਿ ਮੈਨੂੰ ਲੱਗਾ ਕਿ ਅੱਜ ਇਹ punjabi ਦੇ ਵਿੱਚ ਇੱਕ ਚੰਗੀ ਚੀਜ਼ ਫਿਲਮ ਜਿਹੜੀ ਆ ਰਹੀ ਆ। ਆਪਾਂ ਵੈਸੇ ਸਿਆਸਤ 'ਤੇ ਤਾਂ ਲਗਾਤਾਰ ਗੱਲ ਕਰਦੇ ਹੀ ਆ, ਸੋ ਕਰਦੇ ਵੀ ਰਵਾਂਗੇ। ਸੋ ਜੇਕਰ ਆਪਣਾ ਕੋਈ ਵੀ ਕੰਮ ਤੁਹਾਨੂੰ ਵੀਡੀਓ ਕੋਈ ਵੀ ਚੰਗੀ ਲੱਗਦੀ ਹੁੰਦੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਾਂ ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।